ਮਾਲੀ ਤੁਰ ਗਿਆ ਛੱਡ ਕੇ ਬਾਗ ਸੁੰਨਾ, ਤੇ ਉੱਜੜ ਗਈ ਗੁਲਜ਼ਾਰ ਪੰਜਾਬੀਆਂ ਦੀ, ਵਾਲੀ ਪੰਜਾਂ ਦਰਿਆਵਾਂ।
ਹੈਲੋ ਦੋਸਤੋ, ਪਿਛਲੀ ਵੀਡੀਓ 'ਚ ਤੁਹਾਨੂੰ 1947 ਤੋਂ ਪਹਿਲਾਂ ਦੀ ਮਸਜਿਦ ਬਾਰੇ ਦੱਸਿਆ ਸੀ ਤੇ ਹੁਣ ਤੁਹਾਨੂੰ ਰਹਿਮਤਗੜ੍ਹ ਦਾ ਕਿਲ੍ਹਾ ਦਿਖਾਉਣ ਜਾ ਰਹੇ ਹਾਂ, ਜੋ ਮਲੇਰਕੋਟਲੇ ਵਿੱਚ ਸਥਿਤ ਹੈ। ਇਹ ਸ਼ੇਰ ਮੁਹੰਮਦ ਖਾਨ ਦੇ ਪੋਤਰੇ ਅਤਾਉੱਲਾ ਖਾਨ ਨੇ ਬਣਵਾਇਆ ਸੀ। ਸ਼ੇਰ ਮੁਹੰਮਦ ਖਾਨ ਉਹੀ ਨੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਿਆ ਸੀ। ਉਹਨਾਂ ਦੇ ਪੋਤਰੇ ਨੇ ਕਿਲ੍ਹਾ ਬਣਵਾਇਆ ਸੀ। ਇਹ ਤੁਸੀਂ ਦੇਖ ਰਹੇ ਹੋ ਜੋ ਸਾਹਮਣੇ, ਇਹ ਮੀਨਾਕਾਰੀ ਕੀਤੀ ਹੋਈ ਹੈ ਮੁਗਲ ਸ਼ੈਲੀ ਦੇ ਵਿੱਚ। ਤੇ ਇਹ ਹੈ ਜੀ ਆਮ ਤੇ ਖਾਸ ਸੁਪਰੀਮ ਕੋਰਟ, ਯਾਨੀ ਕਿ ਆਮ ਤੇ ਖਾਸ ਅਦਾਲਤ। ਇੱਥੇ ਬਹਿ ਕੇ ਬਾਦਸ਼ਾਹ ਆਪਣੇ ਫੈਸਲੇ ਕਰਿਆ ਕਰਦਾ ਸੀ। ਇਹ ਮੁਗਲ ਸ਼ੈਲੀ ਦੇ ਵਿੱਚ ਨਹੀਂ, ਇਹ ਵਿਕਟੋਰੀਆ ਸ਼ੈਲੀ ਵਿੱਚ ਬਣਾਈ ਗਈ ਹੈ। ਤੁਸੀਂ ਦੇਖੋਗੇ ਕਿ ਇਹ ਇਹਦੇ ਅੰਦਰ ਦਾ ਦ੍ਰਿਸ਼ ਹੈ ਜੀ। ਇੱਥੇ ਲੋਕ ਬੈਠਿਆ ਕਰਦੇ ਸੀਗੇ ਤੇ ਰਾਜਾ ਵਿਚਾਲੇ ਬਹਿ ਕੇ ਲੋਕਾਂ ਦੇ ਮਸਲੇ ਹੱਲ ਕਰਿਆ ਕਰਦਾ ਸੀ। ਅੱਜ ਇਹ ਕਿਲ੍ਹਾ ਖੰਡਰ ਬਣ ਚੁੱਕਿਆ ਹੈ। ਪੰਜਾਬ ਵਿੱਚ ਐਸਾ ਬਹੁਤ ਕੁਝ ਦੇਖਣ ਨੂੰ ਹੈ ਜਿਹੜਾ ਅਸੀਂ ਸੋਚ ਵੀ ਨਹੀਂ ਸਕਦੇ। ਇੰਨੇ ਕਿਲ੍ਹੇ ਪਏ ਨੇ, ਜਿੱਦਾਂ ਬਠਿੰਡੇ ਦਾ ਕਿਲ੍ਹਾ ਹੈ, ਉੱਦਾਂ ਹੀ ਮਲੇਰਕੋਟਲੇ ਵਿੱਚ ਵੀ ਬਹੁਤ ਵੱਡੇ ਵੱਡੇ ਕਿਲ੍ਹੇ ਨੇ। ਸੋ ਸਾਂਭਣਾ ਚਾਹੀਦਾ, ਸਾਂਭਣਾ।
ਦੇ ਜਾਣ ਮਗਰੋਂ ਲਈ ਕਿਸੇ ਨਾ ਸਾਰ ਪੰਜਾਬੀਆਂ ਦੀ। ਰਹਿ ਗਈ ਲਟਕਦੀ ਕਿਲ੍ਹੇ ਦੀ ਕੰਧ ਉੱਤੇ, ਇਹ ਖੈਬਰ ਤੱਕ ਬਣਾਈ ਸੀ ਜੋ ਨਲੂਏ, ਤੇ ਖੁੱਸ ਗਈ ਜਗੀਰ ਪੰਜਾਬੀਆਂ ਦੀ। ਹੋ ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਰਤ ਪੀਣੀ ਤਲਵਾਰ ਪੰਜਾਬੀਆਂ ਦੀ, ਹੋ ਸਿਰ ਤੋਂ ਤਾਜ ਦਲੀਪ ਦੇ ਨਹੀਂ ਲੱਥਾ, ਤੇ ਲੱਥ ਗਈ ਦਸਤਾਰ ਪੰਜਾਬੀਆਂ ਦੀ।
ਸੁੰਨੇ ਰਹਿ ਗਏ ਮਹਿਲ ਮੁਨਾਰੇ, ਤੂੰ ਰੀਝਾਂ ਦੇ ਨਾਲ ਉਸਾਰੇ, ਸੰਗ ਛੱਡ ਕੇ ਤੇਰਾ ਮਿੱਤਰ।